ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਿਲਾਸਪੁਰ ਇਸ ਟਾਈਮ ਮੰਨਤ ਗਾਰਡਨ ਤੇ ਹਾਂ। ਤਾਂ ਸਭ ਨੂੰ ਪਤਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 5 ਜਨਵਰੀ ਨੂੰ ਨਵਾਬਗੰਜ ਤੋਂ, ਬਿਲਾਸਪੁਰ ਤੋਂ ਰੁਦਰਪੁਰ ਤੋਂ ਹੁੰਦਿਆਂ ਫਿਰ ਨਵਾਬਗੰਜ ਨਗਰ ਕੀਰਤਨ ਪਹੁੰਚਣਾ। ਔਰ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ, ਬੇਨਤੀ ਆਈ ਸੀ ਵੀਰ ਜੀ ਅਨੂਪ ਸਿੰਘ ਵੱਲੋਂ ਕਿ ਸੰਗਤ ਵੱਧ ਚੜ੍ਹ ਕੇ ਆਵੇ ਔਰ ਬੜੇ ਹੀ ਸੁਚੱਜੇ ਢੰਗ ਨਾਲ ਇਸ ਨਗਰ ਕੀਰਤਨ ਨੂੰ ਆਰੰਭ ਕਰਕੇ ਆਪਣੇ ਪ੍ਰਸਥਾਨ ਕੀਤਾ ਜਾਵੇ। ਤੇ ਮੈਂ ਬਹੁਤ ਧੰਨਵਾਦ ਕਰਦਾ ਸੰਗਤ ਦਾ, ਕਿਉਂਕਿ ਸੰਗਤ ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ ਆਈ ਆ। ਇੱਥੋਂ ਪਤਾ ਲੱਗਦਾ ਕਿ ਸੰਗਤ ਵੀਰ ਜੀ ਅਨੂਪ ਸਿੰਘ ਦੇ ਹੱਕ 'ਚ ਹੈਗੀ ਆ ਔਰ ਅਗਰ ਇਦਾਂ ਹੀ ਸੰਗਤ ਹੱਕ 'ਚ ਰਹਿੰਦੀ ਆ, ਬਹੁਤ ਛੇਤੀ ਆਪਾਂ ਵੀਰ ਜੀ ਨੂੰ ਇਨਸਾਫ ਦਿਵਾਉਣ ਵਾਲੇ ਬਣਾਂਗੇ। ਤੇ ਬਹੁਤ ਬਹੁਤ ਧੰਨਵਾਦ ਸੰਗਤ ਦਾ, ਜਿਨ੍ਹਾਂ ਨੇ ਸਮਾਂ ਕੱਢ ਕੇ ਇਸ ਨਗਰ ਕੀਰਤਨ ਦੀ ਰੌਣਕ ਵਧਾਈ, ਔਰ ਧੰਨਵਾਦ ਵੀਰ ਜੀ ਅਨੂਪ ਸਿੰਘ ਜੀ ਦਾ, ਜਿਹੜੇ ਦੂਰ ਰਹਿ ਕੇ ਵੀ ਸਾਡੇ ਨਾਲ ਅੱਜ ਇੱਥੇ ਉਪਸਥਿਤ ਨੇ। ਸੰਗਤ 'ਚ ਦਿਖ ਰਿਹਾ ਉਹਨਾਂ ਦਾ ਪਿਆਰ, ਬਹੁਤ ਹੀ ਰੂਹ ਸ਼ਖਸ, ਬਹੁਤ ਹੀ ਪਿਆਰੀ ਰੂਹ ਆ ਬਾਬਾ ਅਨੂਪ ਸਿੰਘ ਵੀਰ ਜੀ। ਤੇ ਸੰਗਤ ਤੋਂ ਬੇਨਤੀ ਆ ਕਿ ਅੱਗੇ ਵੀ ਇਸੇ ਤਰੀਕੇ ਨਾਲ ਸਾਥ ਦਿਓ। ਇੰਨੇ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।